Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਗੁਰਦਾਸਪੁਰ ਦੇ ਰਹਿਣ ਵਾਲੇ ਮਹਾਨ ਲੇਖਕ ਚਰਨਜੀਤ ਸਿੰਘ ਆਪਣੀ ਕਲਮ ਤੋਂ ਫੁੱਟੀਆਂ ਰਚਨਾਵਾਂ ਸਮਾਜ ਨੂੰ ਦੇਣ ਦੇ ਨਾਲ-ਨਾਲ ਇੱਕ ਹੋਰ ਮਹਾਨ ਕੰਮ ਕਰ ਗਏ ਹਨ। ਆਪਣੀ ਮੌਤ ਤੋਂ ਪਹਿਲਾਂ ਉਹਨਾਂ ਨੇ ਆਪਣਾ ਪੂਰੇ ਦਾ ਪੂਰਾ ਸਰੀਰ ਵੀ ਦਾਨ ਕਰ ਦਿੱਤਾ ਹੈ, ਤਾਂ ਜੋ ਮੈਡੀਕਲ ਦੇ ਵਿਦਿਆਰਥੀ ਉਹਨਾਂ ਦੇ ਸਰੀਰ ਨਾਲ ਰਿਸਰਚ ਕਰ ਸਕਣ। ਉਹਨਾਂ ਨੇ ਆਪਣਾ ਸਰੀਰ ਮੈਡੀਕਲ ਕਾਲਜ ਨੂੰ ਦਾਨ ਕਰਨ ਦਾ ਐਲਾਨ ਆਪਣੇ ਜੀਂਦੇ ਜੀ ਹੀ ਕਰ ਦਿੱਤਾ ਸੀ। ਬੀਤੇ ਦਿਨੋਂ ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੇ ਪਰਿਵਾਰ ਵਾਲੇ ਚਰਨਜੀਤ ਆਲਮਗੀਰ ਦੇ ਮ੍ਰਿਤ ਸਰੀਰ ਨੂੰ ਮੈਡੀਕਲ ਕਾਲਜ ਅੰਮ੍ਰਿਤਸਰ ਲੈ ਗਏ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਇਹ ਮੇਰੇ ਨਾਨਾ ਜੀ ਹੈ। ਇਹ ਮਤਲਬ ਇਹ ਸਾਡੇ ਉਹ ਸਰਪ੍ਰਸਤ ਨੇ ਜਿਹੜੇ ਕਿ ਮਤਲਬ ਸ਼ਾਇਦ ਕਿਸੇ ਕਿਸੇ ਨੂੰ ਹੀ ਮਿਲਣਗੇ। ਇਹਨਾਂ ਹਮੇਸ਼ਾ ਮਤਲਬ ਆਪਣੇ ਬੱਚਿਆਂ ਦਾ, ਆਪਣੇ ਆਪਾਂ ਦੋਤੇ ਪੋਤਿਆਂ ਦਾ, ਦੋਤੀਆਂ ਦਾ, ਪੋਤਿਆਂ ਦਾ, ਪੋਤੀਆਂ ਦਾ, ਇਹ ਮਤਲਬ ਜਿੰਨੇ ਵੀ ਜਾਣਿਆਂ ਦਾ ਸਾਡਾ ਨਾਮ ਰੱਖਿਆ ਉਹ ਇਹਨਾਂ ਨੇ ਰੱਖਿਆ ਹੈ। ਆਪਾਂ ਇੰਨੇ ਸ਼ੁਕਰਗੁਜ਼ਾਰ ਹਾਂ ਕਿ ਮਤਲਬ ਉਹ ਨਾਮ ਜਿਹੜਾ ਸਾਨੂੰ ਇਹਨਾਂ ਨੇ ਦਿੱਤਾ ਹੈ, ਉਹ ਆਪਾਂ ਹਮੇਸ਼ਾ ਆਪਣੀ ਜ਼ਿੰਦਗੀ ਨਾਲ ਕੈਰੀ ਫੋਰਵਰਡ ਕਰ ਸਕਾਂਗੇ। ਮਤਲਬ ਜਦੋਂ ਸ਼ਾਇਦ ਮੈਂ ਆਪਣੇ ਬਾਰੇ ਸੋਚਾਂਗੀ, ਜਦੋਂ ਵੀ ਸਾਡੇ ਵਿੱਚੋਂ ਕੋਈ ਵੀ ਮੇਰਾ ਕਜ਼ਨ, ਮੇਰੇ ਪਿਤਾ ਮਾਤਾ, ਮਤਲਬ ਜਦੋਂ ਵੀ ਉਹ ਸੋਚਣਗੇ ਕਿ ਹਾਂ ਆਪਾਂ ਦੀ ਸ਼ਖਸੀਅਤ ਕੀ ਹੈ, ਉਹ ਸ਼ਾਇਦ ਉਦੋਂ ਹੀ ਆਪਾਂ ਨਾਨਾ ਜੀ ਨੂੰ ਯਾਦ ਕਰਾਂਗੇ। ਅਤੇ ਇੰਨੀ ਮਹਾਨ ਸ਼ਖਸੀਅਤ ਦੇ ਜੀਨਸ ਆਪਣੇ ਵਿੱਚ ਲੈ ਕੇ ਆਉਣਾ ਇੱਕ ਮੇਰੇ ਲਈ ਬਹੁਤ ਹੀ ਪ੍ਰਾਊਡ ਵਾਲੀ ਗੱਲ ਹੈ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਇਸ ਚੀਜ਼ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡੇ ਮਹਾਨ ਪਰਉਪਕਾਰੀ ਨਾਨਾ ਜੀ ਸਰਦਾਰ ਚਰਨ ਸਿੰਘ ਜੀ, ਜੋ ਕਿ ਆਪਣੀ ਦਿੱਤੇ ਸਵਾਸਾਂ ਨੂੰ ਪੂਰਾ ਕਰਕੇ ਚਾਲਾ ਮਾਰ ਚੁੱਕੇ ਨੇ, ਅਤੇ ਉਹ ਬਹੁਤ ਹੀ ਮਹਾਨ ਪਰਉਪਕਾਰੀ ਇਨਸਾਨ ਸੀਗੇ। ਉਹਨਾਂ ਦੀਆਂ ਲਿਖਤਾਂ ਜਦੋਂ ਕੋਈ ਪੜ੍ਹਦਾ, ਉਹਦੇ ਵਿੱਚ ਜੋ ਵੀ ਸਿੱਖਿਆਵਾਂ ਨੇ ਉਹ ਸਾਰਾ ਪਰਉਪਕਾਰ ਹੀ ਹੈ, ਜੋ ਰਹਿੰਦੀ ਦੁਨੀਆ ਤੱਕ ਰਹੇਗਾ। ਜੋ ਵੀ ਪੜ੍ਹੇਗਾ ਉਹ ਪਰਉਪਕਾਰ ਹੁੰਦੇ ਹੀ ਰਹਿਣਗੇ। ਅਤੇ ਜਾਣ ਵੇਲੇ ਵੀ ਉਹਨਾਂ ਨੇ ਆਪਣਾ ਸਰੀਰ ਵੀ ਉਸੇ ਪਰਉਪਕਾਰ ਵਿੱਚ ਹੀ ਲਾ ਦਿੱਤਾ। ਸੋ ਇਸ ਕਰਕੇ ਬਹੁਤ ਵੱਡੇ ਪਰਉਪਕਾਰੀ ਸੀ, ਸਦਾ ਹੀ ਸਾਰਿਆਂ ਨਾਲ ਮਿੱਠ ਬੋਲਣ ਵਾਲੇ। ਜਿਸ ਕੋਲ ਵੀ ਬਹਿਣਾ ਉਹਨੂੰ ਕੁਛ ਦੇਣਾ ਹੀ, ਉਸ ਕੋਲ ਲੈਣਾ ਨਹੀਂ ਕੁਛ, ਚਾਹੇ ਉਹ ਸਿੱਖਿਆ ਰੂਪ 'ਚ ਦੇਣ, ਚਾਹੇ ਉਹ ਕਿਸੇ ਰੂਪ 'ਚ ਵੀ ਦੇਣ, ਪਰ ਉਹ ਦਿੰਦੇ ਸੀਗੇ, ਦਾਤੇ ਹੀ ਸੀਗੇ। ਉਹ ਬਹੁਤ ਵੱਡੇ ਸਾਧੂ ਸੀਗੇ ਜਿਨ੍ਹਾਂ ਦਾ ਮਨ ਸਾਧਿਆ ਹੋਇਆ ਸੀ, ਤਾਂ ਹੀ ਕਿਸੇ ਨੂੰ ਸੇਧ ਦਿੰਦੇ ਸੀਗੇ। ਸੋ ਬਹੁਤ ਵੱਡਾ ਜੀਵਨ ਸੀ ਜਿਸ ਨੂੰ ਜੀ ਕੇ ਅਤੇ ਉਹਨਾਂ ਦਾ ਜੀਵਨ ਚੱਲਦਾ ਹੀ ਰਹੇਗਾ ਜਦੋਂ ਤੱਕ ਉਹਨਾਂ ਦੀਆਂ ਲਿਖਤਾਂ ਸਾਨੂੰ ਜੋ ਉਹਨਾਂ ਨੇ ਸਿੱਖਿਆਵਾਂ ਦਿੱਤੀਆਂ, ਅਸੀਂ ਉਹਨਾਂ 'ਤੇ ਚੱਲਦਾ ਰਹਿਣਾ। ਜਿਵੇਂ ਜਿਵੇਂ ਅਸੀਂ ਉਹਨਾਂ ਦੀ ਸਿੱਖਿਆਵਾਂ 'ਤੇ ਚੱਲਦੇ ਰਹਾਂਗੇ, ਉਵੇਂ ਉਵੇਂ ਉਹ ਵੀ ਸਾਡੇ ਨਾਲ ਚੱਲ ਰਹੇ ਨੇ। ਸੋ ਇਸ ਕਰਕੇ ਜਿਹੜੇ ਐਸੇ ਮਹਾਨ ਪਰਉਪਕਾਰੀ ਪੁਰਖ ਹੁੰਦੇ ਨੇ ਜੀ, ਪੂਰਨ ਪੁਰਖ, ਇਹ ਕਦੀ ਨਾ ਆਉਂਦੇ ਨੇ ਅਤੇ ਨਾ ਕਦੀ ਜਾਂਦੇ ਨੇ। ਸੋ ਇਹੀ ਬਸ ਜੀ ਉਹਨਾਂ ਦੇ ਚਰਨਾਂ 'ਚ ਹੈ ਜੀ, ਉਹ ਆਪਣੀ ਸਿੱਖਿਆ ਅਤੇ ਆਪਣਾ ਮਿਹਰ ਭਰਿਆ ਹੱਥ ਸਾਡੇ 'ਤੇ ਰੱਖਣ।
ਅਸੀਂ ਸਰਦਾਰ ਚਰਨ ਸਿੰਘ ਜੀ ਅਤੇ ਉਹਨਾਂ ਦੇ ਸਾਰੇ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇੱਕ ਜਾਗਦੀ ਮਿਸਾਲ ਪੈਦਾ ਕੀਤੀ ਹੈ, ਕਿਉਂਕਿ ਇਹ ਜੋ ਸ਼ੁਭ ਕੰਮ ਹੈ, ਇਹ ਉਹੀ ਇਨਸਾਨ ਕਰ ਸਕਦਾ ਹੈ ਜੋ ਅੰਦਰੋਂ ਪਰਮਾਤਮਾ ਦੇ ਨਾਲ ਜੁੜਿਆ ਹੁੰਦਾ ਹੈ। ਉਹਨਾਂ ਦੀਆਂ ਕਿਤਾਬਾਂ ਆਪਾਂ ਸਾਰਿਆਂ ਨੇ ਹੀ ਪੜ੍ਹੀਆਂ ਨੇ, ਕਿਤਾਬਾਂ ਵੀ ਪੜ੍ਹਦੇ ਰਵਾਂਗੇ, ਉਹ ਹਮੇਸ਼ਾ ਸਾਨੂੰ ਸੇਧ ਦਿੰਦੇ ਰਹਿਣਗੇ। ਅਤੇ ਅਸੀਂ ਸਾਰੇ principal, director principal doctor Ajit Devgan ਅਤੇ ਸਮੂਹ ਸਟਾਫ ਵੱਲੋਂ ਇਹਨਾਂ ਦਾ ਤਹਿ ਦਿਲੋਂ ਇੰਨਾ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਆਉਣ ਵਾਲੀ ਪੀੜ੍ਹੀਆਂ ਨੂੰ ਇੱਕ ਨਵੀਂ ਡਾਇਰੈਕਸ਼ਨ ਦੇ ਦਿੱਤੀ ਹੈ, ਜਿਹੜੀ ਕਿ ਹਮੇਸ਼ਾ ਹੀ ਚੱਲਦੀ ਰਹੇਗੀ। ਇਹਨਾਂ ਚੰਦ ਸ਼ਬਦਾਂ ਨਾਲ ਅਸੀਂ ਉਮੀਦ ਕਰਦੇ ਹਾਂ ਕਿ ਪਰਮਾਤਮਾ ਇਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ।